ਕੇ ਕੇਂਦਰੀ ਹੁਕਮਰਾਨਾਂ ਦੇ ਮੰਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂ ਪ੍ਰਤੀ ਨਫ਼ਰਤ ਅਤੇ ਮਨਭਾਵਨਾ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮੰਨਿਆ ਕਿ ਪੰਜਾਬ বিজেপিਆ ਨੂੰ ਜਾਕੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਤੀ ਨਹੀਂ ਜਿਹੜੀ ਮੋਦੀ ਹਕੂਮਤ ਦੇ ਅੱਗੇ ਲੇਲੇੜੀਆਂ ਕੱਢੇ ਉਹਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ Hindu ਧਰਮ ਅਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਅਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜ਼ਾਲਮ ਧੜ ਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰਦਸਤ ਚੁੱਕ ਕੇ ਲੈ ਜਾਂਦੇ ਸਨ ਅਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਕਾਮੇਹੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਵਾਰ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਤਾੜ ਵੀ ਲੁੱਟ ਕੇ ਲੈ ਗਏ ਸਨ ਉਹ ਵੀ ਖਾਲਸਾ ਪੰਥ ਨੇ ਬਾਤਸ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਸੁਰੱਖਿਅਤ ਕੀਤੇ ਉਹਨਾਂ ਕਹਾਂ ਕਿ ਜੇਕਰ ਇੰਡੀਆ ਪੰਜਾਬ ਨੂੰ ਆਪਣਾ ਹਿੱਸਾ ਹੀ ਪਰਵਾ ਨਹੀਂ ਕਰਦਾ ਫਿਰ ਆਜ਼ਾਦ ਬਾਦਸ਼ਾਹੀ ਸਿੱਖ ਰਾਜ ਕਾਇਮ ਕਰਨ ਚ ਕਮੰਤਰੀ ਪੱਦਰ ਤੇ ਰੁਕਾਵਟਾਂ ਕਿਉਂ ਖੜੀਆਂ ਕਰ ਰਹੇ ਨੇ ਅਤੇ ਆਜ਼ਾਦੀ ਚਾਉਣ ਵਾਲਿਆਂ ਦਾ ਸਾਜਿਸ਼ੀ ਢੰਗ ਨਾਲ ਕਤਲ ਕਿਉਂ ਕਰਵਾਇਆ ਜਾ ਰਿਹਾ ਹੈ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਉਹ ਪੰਜਾਬੀਆਂ ਤੇ ਸਿਕ ਕੌਮ ਦੀ ਅਣਖ ਗੈਰਤ ਨੂੰ ਕਾਇਮ ਰੱਖਦੇ ਹੋਏ ਰਾਤ ਪੰਡਾਂ ਲਈ ਕਤਾਈ ਵੀ ਲੇਲਣੀਆਂ ਕੱਟ ਕੇ ਭੀਖ ਮੰਗਣ ਦਾ ਅਮਲ ਨਾ ਕਰਨ ਜ਼ਿਕਰਯੋਗ ਹੈ ਕਿ ਭਾਜਪਾ ਦੇ ਸਿਵਾਈ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੜ੍ਹਾਂ ਤੋਂ ਪ੍ਰਭਾਵਿਤ ਅਬੋਹਰ ਅਤੇ ਬੱਲੂਆਣਾ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਪੇਂਡਤ ਲੋਕਾਂ ਤੇ ਕਿਸਾਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਇਸ ਦੌਰਾਨ ਅਪੋਰ ਤੇ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆਵਾਂ ਤੇ ਹਾਲੀ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਮੰਗ ਪੱਤਰ ਵਿੱਚ ਉਹਨਾਂ ਕਿਹਾ ਕਿ ਅਪੋਰ ਤੇ ਬਲੂਆਣਾ ਖੇਤਰ ਵਿੱਚ ਫਲੀਆਂ ਦੀਆਂ ਸਮੱਸਿਆਵਾਂ ਗੰਭੀਰ ਰੂਪ ਵਿੱਚ ਵੱਧ ਰਹੀ ਹੈ ਜੇ ਫਲੀਆਂ ਦੀ ਇਸ ਸਮੱਸਿਆ ਨੂੰ ਸਮੇਂ ਸਿਰ ਨਾ ਰੋਕਿਆ ਗਿਆ ਤਾਂ ਇਸ ਖੇਤਰ ਦੀ ਸਾਰੀ ਉਪਜਾਊ ਜ਼ਮੀਨ ਬਰਬਾਦ ਹੋ ਜਾਵੇਗੀ ਉਹਨਾਂ ਕਿਹਾ ਕਿ ਇੱਥੇ ਲਗਭਗ 75000 ਏਕੜ ਰਕਬਾ ਬਾਗਬਾਨੀ ਮੁੱਖ ਤੌਰ ਤੇ ਕਿਨੂ ਅਧੀਨ ਆਉਂਦਾ ਜੋ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਹੈ ਖੇਤਾਂ ਵਿੱਚ ਪਾਣੀ ਆਉਣ ਕਾਰਨ ਕਿੰਨੂ ਦੀ ਫਸਲ ਦਾ ਵੀ ਨੁਕਸਾਨ ਹੋ ਗਿਆ ਉਹਨਾਂ ਮੰਗ ਪੱਤਰ ਵਿੱਚ ਸਸਬੰਧੀ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਮਿਲਣ ਦੀ ਅਪੀਲ ਕੀਤੀ ਤਾਂ ਜੋ ਅਪੂਰ ਅਤੇ ਬਲੂਆਣਾ ਹਲਕਿਆਂ ਵਿੱਚ ਵੱਧ ਰਹੀ ਇਸ ਗੰਭੀਰ ਸਮੱਸਿਆ ਦੇ ਹੱਲ ਲਈ ਵਿਸ਼ੇਸ਼ ਆਰਥਿਕ ਪੈਕੇਜ ਲਿਆਂਦਾ ਜਾ ਸਕੇ ਇਸ ਤਰ੍ਹਾਂ ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਕਿਹਾ ਕਿ ਉਹ ਜਲਦੀ ਇੱਕ ਯੋਜਨਾ ਤਿਆਰ ਕਰਕੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਸੰਪੰਣਗੇ ਅਤੇ ਇਸ ਸਮੱਸਿਆ ਦੇ ਹੱਲ ਲਈ ਹਸੰਭਵ ਯਤਨ ਕਰਨਗੇ ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਲਗਾਤਾਰ ਭਖੀ ਹੋਈ ਹੈ ਸੁਵੰਤੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਲਿਖੀ ਗਈ ਚਿੱਠੀ ਵਿੱਚ ਰਾਜਾ ਬੜੰਗ ਨੇ ਕਿਹਾ ਕਿ 9 ਸਤੰਬਰ ਨੂੰ ਤੁਹਾਡੀ ਸੂਬਾ ਫੇਰੀ ਤੋਂ ਪਹਿਲਾਂ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਸਨ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਨਿਰਾਸ਼ਾਂ ਕਿਉਂਕਿ ਤੁਹਾਡੇ ਵੱਲੋਂ ਐਲਾਨੀ ਕੀ ਰਾਹਤ ਐਨੀ ਤਵਾਹੀ ਲਈ ਬਹੁਤ ਘੱਟ ਸੀ ਉਹਨਾਂ ਅੱਗੇ ਲਿਖਿਆ ਕਿ ਰਾਜਨੀਤਿਕ ਕਰਨ ਦਾ ਸਮਾਂ ਨਹੀਂ ਅਸੀਂ ਸਮਝਦੇ ਹਾਂ ਕਿ ਤੁਸੀਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਕਾਬ ਕਰਨਾ ਚਾਹੁੰਦੇ ਸੀ ਜੋ ਕਿ ਪੂਰੀ ਤਰ੍ਹਾਂ ਅਯੋਗ ਅਸਮਰਥ ਅਤੇ ਪੂਰੀ ਤਰ੍ਹਾਂ ਅਸਫਲ ਸਾਬਤ ਹੋਈ ਹੈ ਉਹਨਾਂ ਕਹ ਕੇ ਬਦਕਿਸਮਤੀ ਨਾਲ ਪੰਜਾਬੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਆਪ ਅਤੇ ਭਾਜਪਾ ਦੇ ਟਕਰਾਅ ਵਿਚਕਾਰ ਫਸਾਇਆ ਜਾ ਰਿਹਾ ਉਹਨਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੂਬੇ ਦੀ ਤਬਾਹੀ ਨੂੰ ਵੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘਟੋ-ਘਟ 25000 ਕਰੋੜ ਰੁਪਏ ਦਾ ਹੜ੍ਹ ਰਾਹਤ ਪੈਕੇਜ ਦੇਣ ਦੀ ਅਪੀਲ ਕਰਦੇ ਹਾਂ ਹਾਲਾਂਕਿ ਪਹਿਲਾਂ 50000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਨੁਕਸਾਨੀਆਂ ਗਿਆ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੜਿੰਗ ਨੇ ਕਿਹਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਵੀ ਦਰਿਆਵਾਂ ਦੀ ਪੱਕੀ ਬਿਉਤਬੰਦੀ ਕਰਕੇ ਕੋਈ ਹੱਲ ਨਾ ਕੱਢਿਆ ਗਿਆ ਤਾਂ ਹਰ ਸਾਲ ਹੜ੍ਹ ਪੰਜਾਬ ਦਾ ਨੁਕਸਾਨ ਕਰ ਸਕਦੇ ਨੇ ਫੰਡਾਂ ਬਾਰੇ ਗੱਲ ਕਰਦੇ ਹੋਣੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੱਸਿਆ ਗਿਆ ਕਿ 12.5 ਹਜ਼ਾਰ ਕਰੋੜ ਜੋ ਸੂਬਾ ਸਰਕਾਰ ਨੇ ਔਖੇ ਵੇਲੇ ਖਰਚ ਕਰਨਾ ਹੁੰਦਾ ਲੱਗਦਾ ਹੈ ਕਿ ਇਸ ਨੂੰ ਗਲਤ ਥਾਂ ਤੇ ਖਰਚਿਆ ਗਿਆ ਉਹਨਾਂ ਖੱਤਸ਼ਾ ਪ੍ਰਗਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਇਹ ਪੈਸਾ ਇਸ਼ਤਿਹਾਰਾਂ ਜਹਾਜ਼ਾਂ ਜਾਂ ਤਨਖਾਹਾਂ ਤੇ ਖਰਚ ਕੀਤਾ ਹੋ ਸਕਦਾ ਵੜਿੰਗ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਿਹੜਾ ਕਿਸਾਨਾਂ ਦੀ ਮਾਲਕੀ ਜਗਾ ਵਿੱਚ ਦਰਿਆ ਚੱਲ ਰਿਹਾ ਉਹਨਾਂ ਨੂੰ ਜ਼ਮੀਨ ਦੀ ਕੀਮਤ ਦਿੱਤੀ ਜਾਵੇਗੀ ਪੰਜਾਬੀ ਭਿਖਾਰੀ ਨਹੀਂ ਜੋ ਮੋਦੀ ਦੀਆਂ ਲੇਲੜੀਆਂ ਕੱਢਣ ਮੁੱਖ ਮੰਤਰੀ ਜੀ ਤੁਸੀਂ ਤੱਕੜੇ ਹੋ ਬੋ ਇਹ ਬੋਲ ਸਾਬਕਾ ਸੰਸਦ ਮੈਂਬਰ ਸਮਰਜੀਤ ਸਿੰਘ ਮੰਨਤੇ ਨੇ ਗੱਲ ਕੀ ਹੋਊਗੀ ਤੇ ਜਾਖੜ ਤੇ ਵੜਿੰਗ ਕਿਉਂ ਤਿੱਤੇ ਹੋਏ ਫਿਰਦੇ ਨੇ ਸਾਰਾ ਕੁਝ ਕਿੱਕ ਕਰਕੇ ਤੁਹਾਡੇ ਨਾਲ ਰੂਪਰੂਪ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਮਰਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਹਕਮਰਾਨਾਂ ਦੇ ਮੰਚ 'ਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂਵਾਂ ਪ੍ਰਤੀ ਨਫ਼ਰਤ ਅਤੇ ਮਨਘਵਾਤ ਬਣ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮਾਨ ਨੇ ਕਿਹਾ ਕਿ ਪੰਜਾਬ ਬੀਜੇਪੀ ਦੇ ਆਗੂ ਜਾਕੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਤੀ ਨਹੀਂ ਜਿਹੜੀ ਮੋਦੀ ਹਕੂਮਤ ਦੇ ਅੱਗੇ ਲੇਲੜੀਆਂ ਕੱਢੇ ਉਹਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ Hindu ਧਰਮ ਅਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜ਼ਾਲਮ ਧੜਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰਦਸਤ ਚੁੱਕ ਕੇ ਲੈ ਜਾਂਦੇ ਸਨ ਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਸਿਕ ਕੌਮ ਹੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਵਾ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਤਾੜ ਵੀ ਲੁੱਟ ਕੇ ਲੈ ਗਏ ਸਨ ਉਹ ਵੀ ਖਾਲਸਾ ਪੰਥ ਨੇ ਵਾਪਸ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਸੁਰੱਖਿਅਤ ਕੀਤੇ ਉਹਨਾਂ ਕਿਹਾ ਕਿ ਜੇ ਇਹ ਇੰਡੀਆ ਪੰਜਾਬ ਨੂੰ ਆਪਣਾ ਹਿੱਸਾ ਹੀ ਪ੍ਰਵਾਨ ਨਹੀਂ ਕਰਦਾ ਫਿਰ ਆਜ਼ਾਦ ਬਾਦਸ਼ਾਹੀ ਸਿੱਖ ਰਾਜ ਕਾਇਮ ਕਰਨ 'ਚ ਕੁਮੰਤਰੀ ਪੱਧਰ ਤੇ ਰੁਕਾਵਟਾਂ ਕਿਉਂ ਖੜੀਆਂ ਕਰ ਰਹੇ ਨੇ ਅਤੇ ਆਜ਼ਾਦੀ ਚਾਉਣ ਵਾਲਿਆਂ ਦਾ ਸਾਜਿਸ਼ੀ ਢੰਗ ਨਾਲ ਕਤਲ ਕਿਉਂ ਕਰਵਾਇਆ ਜਾ ਰਿਹਾ ਹੈ ਉਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਉਹ ਪੰਜਾਬੀਆਂ ਤੇ ਸਕੌਮ ਦੀ ਅਣਖ ਗੈਰਤ ਨੂੰ ਕਾਇਮ ਰੱਖਦੇ ਹੋਏ ਰਾਤ ਪੰਡਾਂ ਲਈ ਕਤਾਈ ਵੀ ਲੇਲਣੀਆਂ ਕੱਟ ਕੇ ਭੀਖ ਮੰਗਣ ਦਾ ਅਮਲ ਨਾ ਕਰਨ ਜ਼ਿਕਰਯੋਗ ਹੈ ਕਿ ਬੀਜੇਪੀ ਦੇ ਸਿਵਾਈ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੜ੍ਹਾਂ ਤੋਂ ਪ੍ਰਭਾਵਿਤ ਅਬੋਰ ਅਤੇ ਬੱਲੂਆਣਾ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਪਿੰਡ ਤੇ ਲੋਕਾਂ ਤੇ ਕਿਸਾਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਇਸ ਦੌਰਾਨ ਅਬੋਰ ਦੇ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆ ਮਤੇ ਹਾਲੀ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਮੰਗ ਪੱਤਰ ਵਿੱਚ ਉਹਨਾਂ ਕਿਹਾ ਕਿ ਅਪੋਰ ਤੇ ਬੱਲੂਆਣਾ ਖੇਤਰ ਵਿੱਚ ਫਲੀਆਂ ਦੀਆਂ ਸਮੱਸਿਆਵਾਂ ਗੰਭੀਰ ਰੂਪ ਵਿੱਚ ਵੱਧ ਰਹੀ ਹੈ ਜੇ ਫਲੀਆਂ ਦੀ ਇਸ ਸਮੱਸਿਆ ਨੂੰ ਸਮੇਂ ਸਿਰ ਨਾ ਰੋਕਿਆ ਗਿਆ ਤਾਂ ਇਸ ਖੇਤਰ ਦੀ ਸਾਰੀ ਉਪਜਾਊ ਜ਼ਮੀਨ ਬਰਬਾਦ ਹੋ ਜਾਵੇਗੀ ਉਹਨਾਂ ਕਿਹਾ ਕਿ ਇੱਥੇ ਲਗਭਗ 75000 ਏਕੜ ਰਕਬਾ ਬਾਗਬਾਨੀ ਮੁੱਖ ਤੌਰ ਤੇ ਕਿਨੂ ਅਧੀਨ ਆਉਂਦਾ ਜੋ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਹੈ ਖੇਤਾਂ ਵਿੱਚ ਪਾਣੀ ਆਉਣ ਕਾਰਨ ਕਿੰਨੂ ਦੀ ਫਸਲ ਦਾ ਵੀ ਨੁਕਸਾਨ ਹੋ ਗਿਆ ਉਹਨਾਂ ਮੰਗ ਪੱਤਰ ਵਿੱਚ ਸੁਸਬੰਧਿਤ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਦੀ ਅਪੀਲ ਕੀਤੀ ਤਾਂ ਜੋ ਅਪੂਰ ਅਤੇ ਬਲੂਆਣਾ ਹਲਕਿਆਂ ਵਿੱਚ ਵੱਧ ਰਹੀ ਇਸ ਗੰਭੀਰ ਸਮੱਸਿਆ ਤੇ ਹੱਲ ਲਈ ਵਿਸ਼ੇਸ਼ ਆਰਥਿਕ ਪੈਕੇਜ ਲਿਆਂਦਾ ਜਾ ਸਕੇ ਇਸ ਦਰਾਂ ਨੂੰ ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਕਿਹਾ ਕਿ ਉਹ ਜਲਦੀ ਇੱਕ ਯੋਜਨਾ ਤਿਆਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਪੰਣਗੇ ਅਤੇ ਇਸ ਸਮੱਸਿਆ ਤੇ ਹੱਲ ਹੀ ਹਸੰਭਵ ਯਤਨ ਕਰਨਗੇ ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਲਗਾਤਾਰ ਭਖੀ ਹੋਈ ਹੈ ਇਸ ਸਬੰਧੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਲਿਖੀ ਗਈ ਚਿੱਠੀ ਵਿੱਚ ਰਾਜਾ ਬੜੰਗ ਨੇ ਕਿਹਾ ਕਿ 9 ਸਤੰਬਰ ਨੂੰ ਤੁਹਾਡੀ ਸੂਬਾ ਫੇਰੀ ਤੋਂ ਪਹਿਲਾਂ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਸਨ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਨਿਰਾਸ਼ਾ ਕਿਉਂਕਿ ਤੁਹਾਡੇ ਵੱਲੋਂ ਐਲਾਨੀ ਕੀ ਰਾਹਤ ਐਨੀ ਤਵਾਹੀ ਲਈ ਬਹੁਤ ਘੱਟ ਸੀ ਉਹਨਾਂ ਅੱਗੇ ਲਿਖਿਆ ਕਿ ਰਾਜਨੀਤੀ ਕਰਨ ਦਾ ਸਮਾਂ ਨਹੀਂ ਅਸੀਂ ਸਮਝਦੇ ਹਾਂ ਕਿ ਤੁਸੀਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਕਾਬ ਕਰਨਾ ਚਾਹੁੰਦੇ ਸੀ ਜੋ ਕਿ ਪੂਰੀ ਤਰ੍ਹਾਂ ਅਯੋਗ, ਅਸਮਰਥ ਅਤੇ ਪੂਰੀ ਤਰ੍ਹਾਂ ਅਸਫਲ ਸਾਬਤ ਹੋਈ ਹੈ ਉਹਨਾਂ ਕਹਿਆ ਕਿ ਬਦਕਿਸਮਤੀ ਨਾਲ ਪੰਜਾਬੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਆਪ ਅਤੇ ਭਾਜਪਾ ਦੇ ਟਕਰਾਅ ਵਿਚਕਾਰ ਫਸਾਇਆ ਜਾ ਰਿਹਾ ਉਹਨਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੂਬੇ ਦੀ ਤਵਾਹੀ ਨੂੰ ਵੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘਟੋ-ਘਟ 25000 ਕਰੋੜ ਰੁਪਏ ਦਾ ਹੜ੍ਹ ਰਾਹਤ ਪੈਕੇਜ ਦੇਣ ਦੀ ਅਪੀਲ ਕਰਦੇ ਹਾਂ ਹਾਲਾਂਕਿ ਪਹਿਲਾਂ 50000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਨੁਕਸਾਨੀਆਂ ਗੀਆਂ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੜਿੰਗ ਨੇ ਕਿਹਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਵੀ ਦਰਿਆਵਾਂ ਦੀ ਪੱਕੀ ਵਿਉਂਤਪੰੰਦੀ ਕਰਕੇ ਕੋਈ ਹੱਲ ਨਾ ਕੱਢਿਆ ਗਿਆ ਤਾਂ ਹਰ ਸਾਲ ਹੜ੍ਹ ਪੰਜਾਬ ਦਾ ਨੁਕਸਾਨ ਕਰ ਸਕਦੇ ਨੇ ਫੰਡਾਂ ਬਾਰੇ ਗੱਲ ਕਰਦੇ ਹੋਣ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੱਸਿਆ ਗਿਆ ਕਿ 12.5 ਹਜ਼ਾਰ ਕਰੋੜ ਜੋ ਸੂਬਾ ਸਰਕਾਰ ਨੇ ਔਖੇ ਵੇਲੇ ਖਰਚ ਕਰਨਾ ਹੁੰਦਾ ਲੱਗਦਾ ਹੈ ਕਿ ਇਸ ਨੂੰ ਗਲਤ ਥਾਂ ਤੇ ਖਰਚਿਆ ਗਿਆ ਉਹਨਾਂ ਖਰਚਾ ਪ੍ਰਗਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਇਹ ਪੈਸਾ ਇਸ਼ਤਿਹਾਰਾਂ ਜਹਾਜ਼ਾਂ ਜਾਂ ਤਨਖਾਹਾਂ ਤੇ ਖਰਚ ਕੀਤਾ ਹੋ ਸਕਦਾ ਵੜਿੰਗ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਿਹੜਾ ਕਿਸਾਨਾਂ ਦੀ ਮਾਲਕੀ ਜਗਾ ਵਿੱਚ ਦਰਿਆ ਚੱਲ ਰਿਹਾ ਉਹਨਾਂ ਨੂੰ ਜ਼ਮੀਨ ਦੀ ਕੀਮਤ ਦਿੱਤੀ ਜਾਵੇਗੀ ਪੰਜਾਬੀ ਭਿਖਾਰੀ ਨਹੀਂ ਜੋ ਮੋਦੀ ਦੀਆਂ ਲੇਲੜੀਆਂ ਕੱਢਣ ਮੁੱਖ ਮੰਤਰੀ ਜੀ ਤੁਸੀਂ ਤੱਕੜੇ ਹੋ ਬੋ ਇਹ ਬੋਲ ਸਾਬਕਾ ਸੰਸਦ ਮੈਂਬਰ ਸਮਰਜੀਤ ਸਿੰਘ ਮੰਨਤੇ ਨੇ ਗੱਲ ਕੀ ਹੋਊਗੀ ਤੇ ਜਾਖੜ ਤੇ ਵੜਿੰਗ ਕਿਉਂ ਤੱਤੇ ਹੋਏ ਫਿਰਦੇ ਨੇ ਸਾਰਾ ਕੁਝ ਕਿੱਕ ਕਰਕੇ ਤੁਹਾਡੇ ਨਾਲ ਰੂਪਰੂਪ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਹਕਮਰਾਨਾਂ ਦੇ ਮੰਚ 'ਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂ ਪ੍ਰਤੀ ਨਫ਼ਰਤ ਅਤੇ ਮਨਘਵਾਤ ਬਣ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮਾਨ ਨੇ ਕਿਹਾ ਕਿ ਪੰਜਾਬ ਬੀਜੇਪੀ ਦੇ ਆਗੂ ਜਾਕੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਹ ਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਦੀ ਨਹੀਂ ਜਿਹੜੀ ਮੋਦੀ ਹਕੂਮਤ ਦੇ ਅਗੇ ਲੇਲੇੜੀਆਂ ਕੱਢੇ ਉਹਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ ਹਿੰਦੂਧਰਮ ਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜਾਲਮ ਧੜਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰਦਸਤ ਚੁੱਕ ਕੇ ਲੈ ਜਾਂਦੇ ਸਨ ਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਸਿਕ ਕੌਮ ਹੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਵਾ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਧੜਵੀ ਲੁੱਟ ਕੇ ਲੈ ਗਏ ਸਨ ਉਹ ਵੀ ਖਾਲਸਾ ਪੰਥ ਨੇ ਬਾਤਸ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਸੁਰੱਖਿਅਤ ਕੀਤੇ ਉਹਨਾਂ ਕਹਾਂ ਕਿ ਜੇਕਰ ਇੰਡੀਆ ਪੰਜਾਬ ਨੂੰ ਆਪਣਾ ਹਿੱਸਾ ਹੀ ਪਰਵਾ ਨਹੀਂ ਕਰਦਾ ਫਿਰ ਆਜ਼ਾਦ ਵਾਦਸ਼ਾਈ ਸਿੱਖ ਰਾਜ ਕਾਇਮ ਕਰਨ ਚ ਹਕਮੰਤਰੀ ਪਦਰ ਤੇ ਰਕਾਬਟਾਂ ਕਿਉਂ ਖੜੀਆਂ ਕਰ ਰਹੇ ਨੇ ਅਤੇ ਆਜ਼ਾਦੀ ਚਾਉਣ ਵਾਲਿਆਂ ਦਾ ਸਾਜਿਸ਼ੀ ਢੰਗ ਨਾਲ ਕਤਲ ਕਿਉਂ ਕਰਵਾਇਆ ਜਾ ਰਿਹਾ ਹੈ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹ ਪੰਜਾਬੀਆਂ ਤੇ ਸਿਕਉਂਦੀ ਅਣਖ ਗੈਰਤ ਨੂੰ ਕਾਇਮ ਰੱਖਦੇ ਹੋਏ ਰਾਤ ਪੰਡਾ ਲਈ ਕਤਾਈ ਵੀ ਲੇਲਣੀਆਂ ਕੱਢ ਕੇ ਭੀਖ ਮੰਗਣ ਦਾ ਅਮਲ ਨਾ ਕਰਨ ਜ਼ਿਕਰਯੋਗ ਹੈ ਕਿ ਬੀਜੇਪੀ ਦੇ ਸਭਾਈ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੜ੍ਹਾਂ ਤੋਂ ਪ੍ਰਭਾਵਿਤ ਅਬੋਰ ਅਤੇ ਬਲੂਆਣਾ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਪੇਟ ਤੇ ਲੋਕਾਂ ਤੇ ਕਿਸਾਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਇਸ ਦੌਰਾਨ ਅਪੋਰਤ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆਵਾਂ ਤੇ ਹਾਲੀ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਮੰਗ ਪੱਤਰ ਵਿੱਚ ਉਹਨਾਂ ਕਿਹਾ ਕਿ ਅਪੋਰਤ ਬਲੂਆਣਾ ਖੇਤਰ ਵਿੱਚ ਫਲੀਆਂ ਦੀਆਂ ਸਮੱਸਿਆਵਾਂ ਗੰਭੀਰ ਰੂਪ ਵਿੱਚ ਵੱਧ ਰਹੀ ਹੈ ਜੇ ਫਲੀਆਂ ਦੀ ਇਸ ਸਮੱਸਿਆ ਨੂੰ ਸਮੇਂ ਸਿਰ ਨਾ ਰੋਕਿਆ ਗਿਆ ਤਾਂ ਇਸ ਖੇਤਰ ਦੀ ਸਾਰੀ ਉਪਜਾਊ ਜ਼ਮੀਨ ਬਰਬਾਦ ਹੋ ਜਾਵੇਗੀ ਉਹਨਾਂ ਕਿਹਾ ਕਿ ਇੱਥੇ ਲਗਭਗ 75000 ਏਕੜ ਰਕਬਾ ਬਾਗਬਾਨੀ ਮੁੱਖ ਤੌਰ ਤੇ ਕਿਨੂ ਅਧੀਨ ਆਉਂਦਾ ਜੋ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਹੈ ਖੇਤਾਂ ਵਿੱਚ ਪਾਣੀ ਆਉਣ ਕਾਰਨ ਕਿੰਨੂ ਦੀ ਫਸਲ ਦਾ ਵੀ ਨੁਕਸਾਨ ਹੋ ਗਿਆ ਉਹਨਾਂ ਮੰਗ ਪੱਤਰ ਵਿੱਚ ਸੁਸਬੰਧਿਤ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਦੀ ਅਪੀਲ ਕੀਤੀ ਤਾਂ ਜੋ ਅਪੂਰ ਅਤੇ ਬਲੂਆਣਾ ਹਲਕਿਆਂ ਵਿੱਚ ਵੱਧ ਰਹੀ ਇਸ ਗੰਭੀਰ ਸਮੱਸਿਆ ਤੇ ਹੱਲ ਲਈ ਵਿਸ਼ੇਸ਼ ਆਰਥਿਕ ਪੈਕੇਜ ਲਿਆਂਦਾ ਜਾ ਸਕੇ ਉਸ ਤਰ੍ਹਾਂ ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਕਿਹਾ ਕਿ ਉਹ ਜਲਦੀ ਇੱਕ ਯੋਜਨਾ ਤਿਆਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਪੰਨਗੇ ਅਤੇ ਇਸ ਸਮੱਸਿਆ ਦੇ ਹੱਲ ਹੀ ਹਸੰਭਵ ਯਤਨ ਕਰਨਗੇ ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਲਗਾਤਾਰ ਭੱਗੀ ਹੋਈ ਹੈ ਇਸ ਸਬੰਧੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਲਿਖੀ ਗਈ ਚਿੱਠੀ ਵਿੱਚ ਰਾਜਾ ਬੜੰਗ ਨੇ ਕਿਹਾ ਕਿ 9 ਸਤੰਬਰ ਨੂੰ ਤੁਹਾਡੀ ਸੂਬਾ ਫੇਰੀ ਤੋਂ ਪਹਿਲਾਂ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਉਮੇਦਾ ਸਾਨ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਨਿਰਾਸ਼ਾ ਕਿਉਂਕਿ ਤੁਹਾਡੇ ਵੱਲੋਂ ਐਲਾਨੀ ਕੀ ਰਾਹਤ ਐਨੀ ਤਵਾਹੀ ਲਈ ਬਹੁਤ ਘੱਟ ਸੀ ਉਹਨਾਂ ਅੱਗੇ ਲਿਖਿਆ ਕਿ ਰਾਜਨੀਤੀ ਕਰਨ ਦਾ ਸਮਾਂ ਨਹੀਂ ਅਸੀਂ ਸਮਝਦੇ ਹਾਂ ਕਿ ਤੁਸੀਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਕਾਬ ਕਰਨਾ ਚਾਹੁੰਦੇ ਸੀ ਜੋ ਕਿ ਪੂਰੀ ਤਰ੍ਹਾਂ ਅਯੋਗ ਅਸਮਰਥ ਅਤੇ ਪੂਰੀ ਤਰ੍ਹਾਂ ਅਸਫਲ ਸਾਬਤ ਹੋਈ ਹੈ ਉਹਨਾਂ ਕਹਿਆ ਕਿ ਬਦਕਿਸਮਤੀ ਨਾਲ ਪੰਜਾਬੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਆਪ ਅਤੇ ਬੀਜੇਪੀ ਦੇ ਟਕਰਾਅ ਵਿਚਕਾਰ ਫਸਾਇਆ ਜਾ ਰਿਹਾ ਉਹਨਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੂਬੇ ਦੀ ਤਬਾਹੀ ਨੂੰ ਵੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘੱਟੋ-ਘੱਟ 25000 ਕਰੋੜ ਰੁਪਏ ਦਾ ਹੜ੍ਹ ਰਾਹਤ ਪੈਕੇਜ ਦੇਣ ਦੀ ਅਪੀਲ ਕਰਦੇ ਹਾਂ ਹਾਲਾਂਕਿ ਪਹਿਲਾਂ 50000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਨੁਕਸਾਨੀਆਂ ਗੀਆਂ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੜਿੰਗ ਨੇ ਕਿਹਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਵੀ ਦਰਿਆਵਾਂ ਦੀ ਪੱਕੀ ਬਿਉਂਤਬੰਦੀ ਕਰਕੇ ਕੋਈ ਹੱਲ ਨਾ ਕੱਢਿਆ ਗਿਆ ਤਾਂ ਹਰ ਸਾਲ ਹੜ੍ਹ ਪੰਜਾਬ ਦਾ ਨੁਕਸਾਨ ਕਰ ਸਕਦੇ ਨੇ ਫੰਡਾਂ ਬਾਰੇ ਗੱਲ ਕਰਦੇ ਹੋਣ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੱਸਿਆ ਗਿਆ ਕਿ 12.5 ਹਜ਼ਾਰ ਕਰੋੜ ਜੋ ਸੂਬਾ ਸਰਕਾਰ ਨੇ ਔਖੇ ਵੇਲੇ ਖਰਚ ਕਰਨਾ ਹੁੰਦਾ ਲੱਗਦਾ ਹੈ ਕਿ ਇਸ ਨੂੰ ਗਲਤ ਥਾਂ ਤੇ ਖਰਚਿਆ ਗਿਆ ਉਹਨਾਂ ਖੱਤਸ਼ਾ ਪ੍ਰਗਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਇਹ ਪੈਸਾ ਇਸ਼ਤਿਹਾਰਾਂ ਜਹਾਜ਼ਾਂ ਜਾਂ ਤਨਖਾਹਾਂ ਤੇ ਖਰਚ ਕੀਤਾ ਹੋ ਸਕਦਾ ਵੜਿੰਗ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਿਨ੍ਹਾਂ ਕਿਸਾਨਾਂ ਦੀ ਮਾਲਕੀ ਜਗਾ ਵਿੱਚ ਦਰਿਆ ਚੱਲ ਰਿਹਾ ਉਹਨਾਂ ਨੂੰ ਜ਼ਮੀਨ ਦੀ ਕੀਮਤ ਦਿੱਤੀ ਜਾਵੇਗੀ ਪੰਜਾਬੀ ਭਿਖਾਰੀ ਨਹੀਂ ਜੋ ਮੋਦੀ ਦੀਆਂ ਲੇਲੜੀਆਂ ਕੱਢਣ ਮੁੱਖ ਮੰਤਰੀ ਜੀ ਤੁਸੀਂ ਤੱਕੜੇ ਹੋ ਬੋ ਇਹ ਬੋਲ ਸਾਬਕਾ ਸੰਸਦ ਮੈਂਬਰ ਸਮਰਜੀਤ ਸਿੰਘ ਮੰਨਤੇ ਨੇ ਗੱਲ ਕੀ ਹੋਗੀ ਤੇ ਜਾਖੜ ਤੇ ਵੜਿੰਗ ਕਿਉਂ ਤੱਤੇ ਹੋਏ ਫਿਰਦੇ ਨੇ ਸਾਰਾ ਕੁਝ ਕਿੱਕ ਕਰਕੇ ਤੁਹਾਡੇ ਨਾਲ ਰੂਪਰੂਪ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨਾਲ ਸਮਰਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਹਕਮਰਾਨਾਂ ਦੇ ਮੰਚ 'ਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂ ਪ੍ਰਤੀ ਨਫ਼ਰਤ ਅਤੇ ਮਨਘਬਤਨਾ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮਾਨ ਨੇ ਕਿਹਾ ਕਿ ਪੰਜਾਬ ਬੀਜੇਪੀ ਦੇ ਆਗੂ ਜਾਕੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਹ ਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਦੀ ਨਹੀਂ ਜਿਹੜੀ ਮੋਦੀ ਹਕੂਮਤ ਨੇ ਅਗੇ ਲੇੜੀਆਂ ਕੱਢੇ ਉਹਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ ਹਿੰਦੂਧਰਮ ਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜਾਲਮ ਧੜਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰੀ ਚੁੱਕ ਕੇ ਲੈ ਜਾਂਦੇ ਸਨ ਅਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਸਿਕ ਕੌਮ ਹੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਿਵਾਰ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਧੜਵੀ ਲੁੱਟ ਕੇ ਲੈ ਗਏ ਸਨ ਉਹ ਵੀ ਖਾਲਸਾ ਪੰਥ ਨੇ ਵਾਪਸ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਸੁਰੱਖਿਅਤ ਕੀਤੇ ਉਹਨਾਂ ਕਹਾਂਗੇ ਜੇਕਰ ਇੰਡੀਆ ਪੰਜਾਬ ਨੂੰ ਆਪਣਾ ਹਿੱਸਾ ਹੀ ਪ੍ਰਵਾਨ ਨਹੀਂ ਕਰਦਾ ਫਿਰ ਆਜ਼ਾਦ ਬਾਦਸ਼ਾਹੀ ਸਿੱਖ ਰਾਜ ਕਾਇਮ ਕਰਨ 'ਚ ਕੁਮੰਤਰੀ ਪੱਧਰ ਤੇ ਰੁਕਾਵਟਾਂ ਕਿਉਂ ਖੜੀਆਂ ਕਰ ਰਹੇ ਨੇ ਅਤੇ ਆਜ਼ਾਦੀ ਚਾਉਣ ਵਾਲਿਆਂ ਦਾ ਸਾਜਿਸ਼ੀ ਢੰਗ ਨਾਲ ਕਤਲ ਕਿਉਂ ਕਰਵਾਇਆ ਜਾ ਰਿਹਾ ਹੈ ਉਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਉਹ ਪੰਜਾਬੀਆਂ ਤੇ ਸਿਕਉਮ ਦੀ ਅਣਖ ਗੈਰਤ ਨੂੰ ਕਾਇਮ ਰੱਖਦੇ ਹੋਏ ਰਾਤ ਪੰਡਾਂ ਲਈ ਕਤਾਈ ਵੀ ਲੇਲਣੀਆਂ ਕੱਟ ਕੇ ਭੀਖ ਮੰਗਣ ਦਾ ਅਮਲ ਨਾ ਕਰਨ ਜ਼ਿਕਰਯੋਗ ਹੈ ਕਿ ਬੀਜੇਪੀ ਦੇ ਸਿਵਾਈ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੜ੍ਹਾਂ ਤੋਂ ਪ੍ਰਭਾਵਿਤ ਅਬੋਰ ਅਤੇ ਬੱਲੂਆਣਾ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਪਿੰਡ ਤੇ ਲੋਕਾਂ ਤੇ ਕਿਸਾਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਇਸ ਦੌਰਾਨ ਅਬੋਰ ਦੇ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆ ਮਤੇ ਹਾਲੀ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਮੰਗ ਪੱਤਰ ਵਿੱਚ ਉਹਨਾਂ ਕਿਹਾ ਕਿ ਅਪੋਰ ਤੇ ਬਲੂਆਣਾ ਖੇਤਰ ਵਿੱਚ ਫਲੀਆਂ ਦੀ ਇਹ ਸਮੱਸਿਆ ਮਾ ਗੰਭੀਰ ਰੂਪ ਵਿੱਚ ਵੱਧ ਰਹੀ ਹੈ ਜੇ ਫਲੀਆਂ ਦੀ ਇਸ ਸਮੱਸਿਆ ਨੂੰ ਸਮੇਂ ਸਿਰ ਨਾ ਰੋਕਿਆ ਗਿਆ ਤਾਂ ਇਸ ਖੇਤਰ ਦੀ ਸਾਰੀ ਉਪਜਾਊ ਜ਼ਮੀਨ ਬਰਬਾਦ ਹੋ ਜਾਵੇਗੀ ਉਹਨਾਂ ਕਿਹਾ ਕਿ ਇੱਥੇ ਲਗਭਗ 75000 ਏਕੜ ਰਕਬਾ ਬਾਗਬਾਨੀ ਮੁੱਖ ਤੌਰ ਤੇ ਕਿਨੂ ਅਧੀਨ ਆਉਂਦਾ ਜੋ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਹੈ ਖੇਤਾਂ ਵਿੱਚ ਪਾਣੀ ਆਉਣ ਕਾਰਨ ਕਿੰਨੂ ਦੀ ਫਸਲ ਦਾ ਵੀ ਨੁਕਸਾਨ ਹੋ ਗਿਆ ਉਹਨਾਂ ਮੰਗ ਪੱਤਰ ਵਿੱਚ ਸਸੰਬੰਧੀ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਮਿਲਣ ਦੀ ਅਪੀਲ ਕੀਤੀ ਤਾਂ ਜੋ ਅਪੂਰ ਅਤੇ ਬਲੂਆਣਾ ਹਲਕਿਆਂ ਵਿੱਚ ਵੱਧ ਰਹੀ ਇਸ ਗੰਭੀਰ ਸਮੱਸਿਆ ਤੇ ਹੱਲ ਲਈ ਵਿਸ਼ੇਸ਼ ਆਰਥਿਕ ਪੈਕੇਜ ਲਿਆਂਦਾ ਜਾ ਸਕੇ ਉਸ ਤਰ੍ਹਾਂ ਨੂੰ ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਕਿਹਾ ਕਿ ਉਹ ਜਲਦੀ ਇੱਕ ਯੋਜਨਾ ਤਿਆਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਪੰਨਗੇ ਅਤੇ ਇਸ ਸਮੱਸਿਆ ਦੇ ਹੱਲ ਹੀ ਹਸੰਭਵ ਯਤਨ ਕਰਨਗੇ ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਲਗਾਤਾਰ ਭਖੀ ਹੋਈ ਹੈ ਇਸ ਸਬੰਧੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਲਿਖੀ ਗਈ ਚਿੱਠੀ ਵਿੱਚ ਰਾਜਾ ਬੜੰਗ ਨੇ ਕਿਹਾ ਕਿ 9 ਸਤੰਬਰ ਨੂੰ ਤੁਹਾਡੀ ਸੁਭਾ ਫੇਰੀ ਤੋਂ ਪਹਿਲਾਂ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਸਨ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਨਿਰਾਸ਼ਾ ਕਿਉਂਕਿ ਤੁਹਾਡੇ ਵੱਲੋਂ ਐਲਾਨੀ ਗਈ ਰਾਹਤ ਐਨੀ ਤਵਾਹੀ ਲਈ ਬਹੁਤ ਘੱਟ ਸੀ ਉਹਨਾਂ ਅੱਗੇ ਲਿਖਿਆ ਕਿ ਰਾਜਨੀਤੀ ਕਰਨ ਦਾ ਸਮਾਂ ਨਹੀਂ ਅਸੀਂ ਸਮਝਦੇ ਹਾਂ ਕਿ ਤੁਸੀਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਕਾਬ ਕਰਨਾ ਚਾਹੁੰਦੇ ਸੀ ਜੋ ਕਿ ਪੂਰੀ ਤਰ੍ਹਾਂ ਅਯੋਗ ਅਸਮਰਥ ਅਤੇ ਪੂਰੀ ਤਰ੍ਹਾਂ ਅਸਫਲ ਸਾਬਤ ਹੋਈ ਹੈ ਉਹਨਾਂ ਕਿਹਾ ਕਿ ਬਦਕਿਸਮਤੀ ਨਾਲ ਪੰਜਾਬੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਆਪ ਅਤੇ ਭਾਜਪਾ ਦੇ ਟਕਰਾਅ ਵਿਚਕਾਰ ਫਸਾਇਆ ਜਾ ਰਿਹਾ ਉਹਨਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੂਬੇ ਦੀ ਤਵਾਹੀ ਨੂੰ ਵੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘੱਟੋ-ਘੱਟ 25000 ਕਰੋੜ ਰੁਪਏ ਦਾ ਹੜ੍ਹ ਰਾਹਤ ਪੈਕੇਜ ਦੇਣ ਦੀ ਅਪੀਲ ਕਰਦੇ ਹਾਂ ਹਾਲਾਂਕਿ ਪਹਿਲਾਂ 50000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਨੁਕਸਾਨੀਆਂ ਗੀਆਂ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੜਿੰਗ ਨੇ ਕਿਹਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਵੀ ਦਰਿਆਵਾਂ ਦੀ ਪੱਕੀ ਬਿਉਂਤਬੰਦੀ ਕਰਕੇ ਕੋਈ ਹੱਲ ਨਾ ਕੱਢਿਆ ਗਿਆ ਤਾਂ ਹਰ ਸਾਲ ਹੜ੍ਹ ਪੰਜਾਬ ਦਾ ਨੁਕਸਾਨ ਕਰ ਸਕਦੇ ਨੇ ਫੰਡਾਂ ਬਾਰੇ ਗੱਲ ਕਰਦੇ ਹੋਣ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੱਸਿਆ ਗਿਆ ਕਿ 12.5 ਹਜ਼ਾਰ ਕਰੋੜ ਜੋ ਸੂਬਾ ਸਰਕਾਰ ਨੇ ਔਖੇ ਵੇਲੇ ਖਰਚ ਕਰਨਾ ਹੁੰਦਾ ਲੱਗਦਾ ਹੈ ਕਿ ਇਸ ਨੂੰ ਗਲਤ ਥਾਂ ਤੇ ਖਰਚਿਆ ਗਿਆ ਉਹਨਾਂ ਖੱਤਸ਼ਾ ਪ੍ਰਗਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਇਹ ਪੈਸਾ ਇਸ਼ਤਿਹਾਰਾਂ ਜਹਾਜ਼ਾਂ ਜਾਂ ਤਨਖਾਹਾਂ ਤੇ ਖਰਚ ਕੀਤਾ ਹੋ ਸਕਦਾ ਵੜਿੰਗ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਿਹੜਾ ਕਿਸਾਨਾਂ ਦੀ ਮਾਲਕੀ ਜਗਾ ਵਿੱਚ ਦਰਿਆ ਚੱਲ ਰਿਹਾ ਉਹਨਾਂ ਨੂੰ ਜ਼ਮੀਨ ਦੀ ਕੀਮਤ ਦਿੱਤੀ ਜਾਵੇਗੀ ਪੰਜਾਬੀ ਭਿਖਾਰੀ ਨਹੀਂ ਜੋ ਮੋਦੀ ਦੀਆਂ ਲੇਲੜੀਆਂ ਕੱਢਣ ਮੁੱਖ ਮੰਤਰੀ ਜੀ ਤੁਸੀਂ ਟੱਕੜੇ ਹੋ ਬੋ ਇਹ ਬੋਲ ਸਾਬਕਾ ਸੰਸਦ ਮੈਂਬਰ ਸਮਰਜੀਤ ਸਿੰਘ ਮੰਨਦੇ ਨੇ ਗੱਲ ਕੀ ਹੋਊਗੀ ਤੇ ਜਾਖੜ ਤੇ ਵੜਿੰਗ ਕਿਉਂ ਤਿੱਤੇ ਹੋਏ ਫਿਰਦੇ ਨੇ ਸਾਰਾ ਕੁਝ ਕਿੱਕ ਕਰਕੇ ਤੁਹਾਡੇ ਨਾਲ ਰੂਪਰੂਪ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਮਰਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਹਕਮਰਾਨਾਂ ਦੇ ਮੰਚ 'ਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂਵਾਂ ਪ੍ਰਤੀ ਨਫ਼ਰਤ ਅਤੇ ਮਨਭਾਵਨਾ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਮਾਨਕਿਆ ਕਿ ਪੰਜਾਬ ਬੀਜਪੀ ਦੇ ਆਗੂ ਜਾਖੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਹ ਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਦੀ ਨਹੀਂ ਜਿਹੜੀ ਮੋਦੀ ਹਕੂਮਤ ਦੇ ਅਗੇ ਲੇੜੀਆਂ ਕੱਢੇ ਉਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ Hindu ਧਰਮ ਅਤੇ Hindu ਆਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਅਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜਾਲਮ ਧੜਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰੀ ਚੁੱਕ ਕੇ ਲੈ ਜਾਂਦੇ ਸਨ ਅਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਸਿਕ ਕੌਮ ਵੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਿਵਾਰ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਧੜਵੀ ਲੁੱਟ ਕੇ ਲੈ ਗਏ ਸਨ ਉਹ ਵੀ ਖਾਲਸਾ ਪੰਥ ਨੇ ਵਾਪਸ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਸੁਰੱਖਿਅਤ ਕੀਤੇ ਉਹਨਾਂ ਕਹਿਆ ਕਿ ਜੇਕਰ ਇੰਡੀਆ ਪੰਜਾਬ ਨੂੰ ਆਪਣਾ ਹਿੱਸਾ ਹੀ ਪ੍ਰਵਾਨ ਨਹੀਂ ਕਰਦਾ ਫਿਰ ਆਜ਼ਾਦ ਬਾਦਸ਼ਾਹੀ ਸਿੱਖ ਰਾਜ ਕਾਇਮ ਕਰਨ ਚ ਮੁੱਖ ਮੰਤਰੀ ਪਦਰਥ ਦੇ ਕਾਪਟਾਨ ਕਿਉਂ ਖੜੀਆਂ ਕਰ ਰਹੇ ਨੇ ਅਤੇ ਆਜ਼ਾਦੀ ਚੌਣ ਵਾਲਿਆਂ ਦਾ ਸਾਜਿਸ਼ੀ ਢੰਗ ਨਾਲ ਕਤਲ ਕਿਉਂ ਕਰਵਾਇਆ ਜਾ ਰਿਹਾ ਹੈ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹ ਪੰਜਾਬੀਆਂ ਤੇ ਸਿਕਾਉਮ ਦੀ ਅਣਖ ਗੈਰਤ ਨੂੰ ਕਾਇਮ ਰੱਖਦੇ ਹੋਏ ਰਾਤ ਪੰਡਾਂ ਲਈ ਕਤਾਈ ਵੀ ਲੇਲਣੀਆਂ ਕੱਟ ਕੇ ਭੀਖ ਮੰਗਣ ਦਾ ਅਮਲ ਨਾ ਕਰਨ ਜ਼ਿਕਰਯੋਗ ਹੈ ਕਿ ਬੀਜੇਪੀ ਦੇ ਸਿਵਾਈ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੜ੍ਹਾਂ ਤੋਂ ਪ੍ਰਭਾਵਿਤ ਅਬੋਹਰ ਅਤੇ ਬੱਲੂਆਣਾ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਪੇਂਡਤ ਲੋਕਾਂ ਤੇ ਕਿਸਾਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਇਸ ਦੌਰਾਨ ਅਪੋਰਤੇ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆਵਾਂ ਅਤੇ ਹਾਲੀ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਮੰਗ ਪੱਤਰ ਵਿੱਚ ਉਹਨਾਂ ਕਿਹਾ ਕਿ ਅਪੋਰਤੇ ਬੱਲੂਆਣਾ ਖੇਤਰ ਵਿੱਚ ਫਲੀਆਂ ਦੀਆਂ ਸਮੱਸਿਆਵਾਂ ਗੰਭੀਰ ਰੂਪ ਵਿੱਚ ਵੱਧ ਰਹੀ ਹੈ ਜੇ ਫਲੀਆਂ ਦੀ ਇਸ ਸਮੱਸਿਆ ਨੂੰ ਸਮੇਂ ਸਿਰ ਨਾ ਰੋਕਿਆ ਗਿਆ ਤਾਂ ਇਸ ਖੇਤਰ ਦੀ ਸਾਰੀ ਉਪਜਾਊ ਜ਼ਮੀਨ ਬਰਬਾਦ ਹੋ ਜਾਵੇਗੀ ਉਹਨਾਂ ਕਿਹਾ ਕਿ ਲਗਭਗ 75000 ਏਕੜ ਰਕਬਾ ਬਾਗਬਾਨੀ ਮੁੱਖ ਤੌਰ ਤੇ ਕਿਨੂ ਅਧੀਨ ਆਉਂਦਾ ਜੋ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਹੈ ਖੇਤਾਂ ਵਿੱਚ ਪਾਣੀ ਆਉਣ ਕਾਰਨ ਕਿੰਨੂ ਦੀ ਫਸਲ ਦਾ ਵੀ ਨੁਕਸਾਨ ਹੋ ਗਿਆ ਉਹਨਾਂ ਮੰਗ ਪੱਤਰ ਵਿੱਚ ਸਸਬੰਧੀ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਦੀ ਅਪੀਲ ਕੀਤੀ ਤਾਂ ਜੋ ਅਪੂਰ ਅਤੇ ਬਲੂਆਣਾ ਹਲਕਿਆਂ ਵਿੱਚ ਵੱਧ ਰਹੀ ਇਸ ਗੰਭੀਰ ਸਮੱਸਿਆ 'ਤੇ ਹਾਲ ਲਈ ਵਿਸ਼ੇਸ਼ ਆਰਥਿਕ ਪੈਕੇਜ ਲਿਆਂਦਾ ਜਾ ਸਕੇ ਉਸ ਤਰ੍ਹਾਂ ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਕਿਹਾ ਕਿ ਉਹ ਜਲਦੀ ਇੱਕ ਯੋਜਨਾ ਤਿਆਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਪੰਨਗੇ ਅਤੇ ਇਸ ਸਮੱਸਿਆ ਦੇ ਹੱਲ ਹੀ ਹਸੰਭਵ ਯਤਨ ਕਰਨਗੇ ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕਜ ਨੂੰ ਲੈ ਕੇ ਸਿਆਸਤ ਲਗਾਤਾਰ ਭਖੀ ਹੋਈ ਹੈ ਇਸ ਸਬੰਧੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਲਿਖੀ ਗਈ ਚਿੱਠੀ ਵਿੱਚ ਰਾਜਾ ਬੜੰਗ ਨੇ ਕਿਹਾ ਕਿ 9 ਸਤੰਬਰ ਨੂੰ ਤੁਹਾਡੀ ਸੁਭਾ ਫੇਰੀ ਤੋਂ ਪਹਿਲਾਂ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਅੰਮ੍ਰਿਤਾ ਸਾਨ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਨਿਰਾਸ਼ਾ ਕਿਉਂਕਿ ਤੁਹਾਡੇ ਵੱਲੋਂ ਐਲਾਨੀ ਕੀ ਰਾਹਤ ਐਨੀ ਤਵਾਹੀ ਲਈ ਬਹੁਤ ਘੱਟ ਸੀ ਉਹਨਾਂ ਅੱਗੇ ਲਿਖਿਆ ਕਿ ਰਾਜਨੀਤੀ ਕਰਨ ਦਾ ਸਮਾਂ ਨਹੀਂ ਅਸੀਂ ਸਮਝਦੇ ਆ ਕਿ ਤੁਸੀਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਕਾਬ ਕਰਨਾ ਚਾਹੁੰਦੇ ਸੀ ਜੋ ਕਿ ਪੂਰੀ ਤਰ੍ਹਾਂ ਅਯੋਗ ਅਸਮਰਥ ਅਤੇ ਪੂਰੀ ਤਰ੍ਹਾਂ ਅਸਫਲ ਸਾਬਤ ਹੋਈ ਹੈ ਉਹਨਾਂ ਕਹਿਆ ਕਿ ਬਦਕਿਸਮਤੀ ਨਾਲ ਪੰਜਾਬੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਆਪ ਅਤੇ ਭਾਜਪਾ ਦੇ ਟਕਰਾਅ ਵਿਚਕਾਰ ਫਸਾਇਆ ਜਾ ਰਿਹਾ ਉਹਨਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੂਬੇ ਦੀ ਤਬਾਹੀ ਨੂੰ ਵੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘੱਟੋ-ਘੱਟ 25000 ਕਰੋੜ ਰੁਪਏ ਦਾ ਹੜ੍ਹ ਰਾਹਤ ਪੈਕੇਜ ਦੇਣ ਦੀ ਅਪੀਲ ਕਰਦੇ ਹਾਂ ਹਾਲਾਂਕਿ ਪਹਿਲਾਂ 50000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਨੁਕਸਾਨੀਆਂ ਗੀਆਂ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੜਿੰਗ ਨੇ ਕਿਹਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਵੀ ਦਰਿਆਵਾਂ ਦੀ ਪੱਕੀ ਵਿਉਂਤਪੰੰਦੀ ਕਰਕੇ ਕੋਈ ਹੱਲ ਨਾ ਕੱਢਿਆ ਗਿਆ ਤਾਂ ਹਰ ਸਾਲ ਹੜ੍ਹ ਪੰਜਾਬ ਦਾ ਨੁਕਸਾਨ ਕਰ ਸਕਦੇ ਨੇ ਫੰਡਾਂ ਬਾਰੇ ਗੱਲ ਕਰਦੇ ਹੋਣਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੱਸਿਆ ਗਿਆ ਕਿ 12.5 ਹਜ਼ਾਰ ਕਰੋੜ ਜੋ ਸੂਬਾ ਸਰਕਾਰ ਨੇ ਔਖੇ ਵੇਲੇ ਖਰਚ ਕਰਨਾ ਹੁੰਦਾ ਲੱਗਦਾ ਹੈ ਕਿ ਇਸ ਨੂੰ ਗਲਤ ਥਾਂ ਤੇ ਖਰਚਿਆ ਗਿਆ ਉਹਨਾਂ ਖੱਤਸ਼ਾ ਪ੍ਰਗਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਇਹ ਪੈਸਾ ਇਸ਼ਤਿਹਾਰਾਂ ਜਹਾਜ਼ਾਂ ਜਾਂ ਤਨਖਾਹਾਂ ਤੇ ਖਰਚ ਕੀਤਾ ਹੋ ਸਕਦਾ ਵੜਿੰਗ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਿਹੜਾ ਕਿਸਾਨਾਂ ਦੀ ਮਾਲਕੀ ਜਗਾ ਵਿੱਚ ਦਰਿਆ ਚੱਲ ਰਿਹਾ ਉਹਨਾਂ ਨੂੰ ਜ਼ਮੀਨ ਦੀ ਕੀਮਤ ਦਿੱਤੀ ਜਾਵੇਗੀ ਪੰਜਾਬੀ ਭਿਖਾਰੀ ਨਹੀਂ ਜੋ ਮੋਦੀ ਦੀਆਂ ਲੇਲੜੀਆਂ ਕੱਢਣ ਮੁੱਖ ਮੰਤਰੀ ਜੀ ਤੁਸੀਂ ਤੱਕੜੇ ਹੋ ਬੋ ਇਹ ਬੋਲ ਸਾਬਕਾ ਸੰਸਦ ਮੈਂਬਰ ਸਮਰਜੀਤ ਸਿੰਘ ਮੰਨਦੇ ਨੇ ਗੱਲ ਕੀ ਹੋਊਗੀ ਤੇ ਜਾਖੜ ਤੇ ਵੜਿੰਗ ਕਿਉਂ ਤਿੱਤੇ ਹੋਏ ਫਿਰਦੇ ਨੇ ਸਾਰਾ ਕੁਝ ਕਿੱਕ ਕਰਕੇ ਤਾਡੇ ਨਾਲ ਰੂਪਰੂਪ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਮਰਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਹਕਮਰਾਨਾਂ ਦੇ ਮੰਚ 'ਚ ਸ਼ੁਰੂ ਤੋਂ ਹੀ ਪੰਜਾਬੀਆਂ ਤੇ ਸਿਕੋਂਵਾਂ ਪ੍ਰਤੀ ਨਫ਼ਰਤ ਅਤੇ ਮਨਭਾਵਨਾ ਰਹੀ ਹੈ ਜਦਕਿ ਪੰਜਾਬ ਸਾਰੇ ਮੁਲਕ ਦਾ ਢਿੱਡ ਪਰਦਾ ਉੱਥੇ ਆਪਣੀਆਂ ਸ਼ਹਾਦਤਾਂ ਦੇ ਕੇ ਇੰਡੀਆ ਦੀ ਰਾਖੀ ਵੀ ਕਰਦਾ ਆ ਰਿਹਾ ਪਰ ਹਕੂਮਤ ਮਾਲੀ ਤੌਰ ਤੇ ਪੰਜਾਬ ਨੂੰ ਕਿਸਿਆਰਾ ਬਣਾ ਕੇ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮਾਨ ਨੇ ਕਿਹਾ ਕਿ ਪੰਜਾਬ ਬੀਜੇਪੀ ਦੇ ਅਗੂ ਜਾਕੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਸੂਬੇ ਲਈ ਹੋਰ ਰਾਹਤ ਫੰਡ ਪ੍ਰਾਪਤ ਕਰਨ ਲਈ ਇੰਡੀਆ ਦੇ ਵਜ਼ੀਰ ਆਜ਼ਮ ਮੋਦੀ ਨੂੰ ਮਿਲਣ ਦੀ ਦਿੱਤੀ ਗਈ ਸਲਾਹ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਜਦ ਗਿੱਦੜ ਦੇ ਗੂੰਦੀ ਲੋੜ ਪੈਂਦੀ ਹੈ ਤਾਂ ਉਹ ਪਹਾੜੀ ਚੜ ਜਾਂਦਾ ਹੈ ਪੰਜਾਬੀ ਅਤੇ ਸਿੱਖ ਕੌਮ ਮੰਗਤੀ ਨਹੀਂ ਜਿਹੜੀ ਮੋਦੀ ਹਕੂਮਤ ਦੇ ਅੱਗੇ ਲੇਲੜੀਆਂ ਕੱਢੇ ਉਹਨਾਂ ਕਿਹਾ ਕਿ ਇਹ ਹਿੰਦੂਤਵ ਹੁਕਮਰਾਨ ਬਿਲਕੁਲ ਭੁੱਲ ਚੁੱਕੇ ਨੇ ਕਿ ਜਿਸ Hindu ਧਰਮ ਅਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੋਂ ਬਚਾਉਣ ਲਈ ਸਾਡੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ Hindu ਧਰਮ ਦੀ ਰੱਖਿਆ ਕੀਤੀ ਤੇ ਅਮਿਤ ਸ਼ਾ ਅਫਦਾਲੀ ਤੇ ਨਾਦਰ ਸ਼ਾ ਵਰਗੇ ਜਾਲਮ ਧੜਵੀ ਜਦ ਹਜ਼ਾਰਾਂ ਦੀ ਗਿਣਤੀ ਵਿੱਚ Hindu ਬਹੁ ਬੇਟੀਆਂ ਨੂੰ ਜ਼ਬਰੀ ਚੁੱਕ ਕੇ ਲੈ ਜਾਂਦੇ ਸਨ ਅਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ ਤਾਂ ਇਹ ਸਿਕ ਕੌਮ ਵੀ ਸੀ ਜੋ Hindu ਬਹੁ ਬੇਟੀਆਂ ਨੂੰ ਛਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਨੇ ਪਰ ਕਈ Hindu ਪਰਿਵਾਰ ਆਪਣੀਆਂ ਬਹੁ ਬੇਟੀਆਂ ਨੂੰ ਪਰਿਵਾਰ ਨਹੀਂ ਕਰਦੇ ਸਨ ਤਾਂ ਖਾਲਸਾ ਪੰਥ ਇਹਨਾਂ ਬਹੁ ਬੇਟੀਆਂ ਨੂੰ ਆਪਣੀਆਂ ਧਰਮ ਪਤਨੀਆਂ ਬਣਾ ਕੇ ਰੱਖ ਲੈਂਦੇ ਸਨ ਸੋਮਰਾਥ ਮੰਦਿਰ ਤੇ ਦਰਵਾਜ਼ੇ ਵੀ ਜੋ ਧੜਵੀ ਲੁੱਟ